ਇੱਕ ਦਿਨ ਦਾਨਾਪੁਰ ਹਿਮਾਚਲ ਵਿੱਚ ਇੱਕ ਮਸੰਦ ਸਿੱਖਾਂ ਪਾਸੋਂ ਦਸਵੰਧ ਇਕੱਠੀ ਕਰ ਰਿਹਾ ਸੀ। ਉਸ ਪਿੰਡ ਵਿੱਚ ਇੱਕ ਬਹੁਤ ਗਰੀਬ ਬੁੱਢੀ ਜਮਨਾ ਮਾਈ ਰਹਿੰਦੀ ਸੀ। ਉਹ ਥੋੜ੍ਹੇ ਜਿਹੇ ਦਾਲ ਚੌਲ ਗੁਰੂ ਦੇ ਲੰਗਰ ਲਈ ਮਸੰਦ ਦੀ ਦਸਵੰਧ ਵਾਲੀ ਥੈਲੀ ਵਿੱਚ ਪਾਉਣ ਲੱਗੀ। ਮੁੱਠੀ ਭਰ ਦਾਲ ਚੌਲ ਦੇਖ ਕੇ ਮਸੰਦ ਨੇ ਸੋਚਿਆ ਕਿ ਇਸ ਮਾਈ ਦੀ ਭੇਟਾ ਨਾਲ ਲੰਗਰ ਦੀ ਸਮੱਗਰੀ ਵਿੱਚ ਕੋਈ ਵਾਧਾ ਨਹੀਂ ਹੋਣਾ। ਉਸ ਨੇ ਜਮਨਾ ਮਾਈ ਨੂੰ ਰੋਕ ਦਿੱਤਾ ਤੇ ਝਿੜਕ ਕੇ ਭਜਾ ਦਿੱਤਾ। ਇਹ ਲੋਭੀ ਮਸੰਦ ਉਹਨਾਂ ਵਿੱਚੋਂ ਇੱਕ ਸੀ ਜਿਹੜੇ ਸਿੱਖ ਸੰਗਤਾਂ ਦੀਆਂ ਭੇਟਾਵਾਂ ਦਾ ਬਹੁਤ ਹਿੱਸਾ ਆਪਣੇ ਘਰ ਹੀ ਰੱਖ ਲੈਂਦੇ ਸਨ ਤੇ ਬਹੁਤ ਥੋੜ੍ਹਾ ਗੁਰੂ ਦੀ ਸੇਵਾ ਵਿੱਚ ਭੇਟ ਕਰਦੇ ਸਨ। ਜਮਨਾ ਮਾਈ ਦਾਲ ਚੌਲ ਵਾਪਸ ਘਰ ਲੈ ਗਈ। ਉਸ ਨੂੰ ਯਕੀਨ ਸੀ ਕਿ ਗੁਰੂ ਮਨ ਦੀਆਂ ਭਾਵਨਾਵਾਂ ਜਾਣਨ ਵਾਲੇ ਹਨ। ਉਹਨਾਂ ਨੂੰ ਦੁਨੀਆ ਦੇ ਪਦਾਰਥਾਂ ਦਾ ਲਾਲਚ ਨਹੀਂ। ਉਸ ਨੇ ਮਨ ਵਿੱਚ ਧਾਰ ਲਿਆ ਕਿ ਗੁਰੂ ਜੀ ਉਸ ਪਾਸ ਇੱਕ ਦਿਨ ਆਉਣਗੇ ਤੇ ਖਾਣ ਲਈ ਖਿਚੜੀ ਮੰਗਣਗੇ। ਮੈਂ ਆਪ ਉਹਨਾਂ ਨੂੰ ਆਪਣੇ ਹੱਥੀਂ ਖਿਚੜੀ ਤਿਆਰ ਕਰਕੇ ਖੁਆਵਾਂਗੀ। ਉਸ ਦਿਨ ਤੋਂ ਪਿੱਛੋਂ ਥੋੜ੍ਹਾ ਬਹੁਤ ਜੋ ਕੁਝ ਉਸ ਪਾਸ ਬਚਦਾ, ਉਹ ਮਸੰਦ ਨੂੰ ਦੇਣ ਦੀ ਥਾਂ ਆਪਣੇ ਘਰ ਵਿੱਚ ਹੀ ਜਮ੍ਹਾਂ ਕਰੀ ਜਾਂਦੀ। 1671 ਈਸਵੀ ਵਿੱਚ ਸਾਹਿਬਜ਼ਾਦੇ ਨੇ ਪਟਨੇ ਤੋਂ ਅਨੰਦਪੁਰ ਨੂੰ ਜਾਂਦੇ ਹੋਏ ਦਾਨਾਪੁਰ ਡੇਰਾ ਕੀਤਾ। ਮਾਈ ਨੂੰ ਜਦੋਂ ਸਾਹਿਬਜ਼ਾਦੇ ਦੇ ਆਉਣ ਦਾ ਪਤਾ ਚੱਲਿਆ ਤਾਂ ਉਸ ਨੂੰ ਦਰਸ਼ਨ ਕਰਨ ਦਾ ਚਾਅ ਚੜ੍ਹ ਗਿਆ। ਉਸ ਨੇ ਬੜੇ ਪਿਆਰ, ਪ੍ਰੇਮ ਤੇ ਸ਼ਰਧਾ ਨਾਲ ਖਿਚੜੀ ਤਿਆਰ ਕੀਤੀ ਤੇ ਗੁਰੂ ਜੀ ਨੂੰ ਆ ਕੇ ਦਰਸ਼ਨ ਦੇਣ ਲਈ ਅਰਦਾਸ ਕੀਤੀ। ਮਨ ਦੀਆਂ ਭਾਵਨਾਵਾਂ ਜਾਣਨ ਵਾਲੇ ਮਾਈ ਪਾਸ ਹਾਜ਼ਰ ਹੋਏ ਤੇ ਕਹਿਣ ਲੱਗੇ, "ਦਾਦੀ ਮਾਂ, ਲਿਆਓ ਜਿਹੜੀ ਖਿਚੜੀ ਤੁਸੀਂ ਮੇਰੇ ਲਈ ਤਿਆਰ ਕਰ ਰੱਖੀ ਹੈ।" ਮਾਈ ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਨਿਹਾਲ ਹੋ ਗਈ। ਉਸ ਨੇ ਜਿਹੜੀ ਖਿਚੜੀ ਤਿਆਰ ਕੀਤੀ ਸੀ, ਸਾਹਿਬਜ਼ਾਦੇ ਅੱਗੇ ਲਿਆ ਰੱਖੀ। ਸਿੱਖ ਸੰਗਤਾਂ ਜਿਹੜੀਆਂ ਉਹਨਾਂ ਦੇ ਨਾਲ ਸਨ, ਉਹਨਾਂ ਨੂੰ ਵੀ ਖਿਚੜੀ ਦਾ ਲੰਗਰ ਵਰਤਾਇਆ ਗਿਆ। ਮਾਈ ਨੇ ਦਿਲ ਲਗਾ ਕੇ ਗੁਰੂ ਦੇ ਦੀਦਾਰ ਕੀਤੇ, ਪਰ ਜਦੋਂ ਬਾਲਾ ਪ੍ਰੀਤਮ ਜਾਣ ਲਈ ਉੱਠ ਖੜ੍ਹੇ ਹੋਏ ਤਾਂ ਮਾਈ ਨਿਰਾਸ਼ ਹੋ ਗਈ। ਉਸ ਨੇ ਸਾਹਿਬਜ਼ਾਦੇ ਨੂੰ ਸਦਾ ਉਸ ਪਾਸ ਰਹਿਣ ਦੀ ਬੇਨਤੀ ਕੀਤੀ। ਉਹਨਾਂ ਨੇ ਉੱਤਰ ਦਿੱਤਾ, "ਦਾਦੀ ਮਾਂ, ਮੈਂ ਆਪ ਦੇ ਪਾਸ ਸਦਾ ਹੀ ਹੋਵਾਂਗਾ। ਤੁਸੀਂ ਮੇਰੇ ਦਰਸ਼ਨ ਦੀਦਾਰ ਕਰਨੇ ਹੋਣ ਤਾਂ ਹਾਂਡੀ ਵਿੱਚ ਖਿਚੜੀ ਤਿਆਰ ਕਰਕੇ ਲੋੜਵੰਦ ਗਰੀਬਾਂ ਨੂੰ ਖੁਆਉਣਾ। ਮੈਂ ਆਪ ਨੂੰ ਪਰਤੱਖ ਨਜ਼ਰ ਆ ਜਾਵਾਂਗਾ।" ਜਮਨਾ ਮਾਈ ਦੇ ਦਿਲ ਵਿੱਚ ਜਦੋਂ ਵੀ ਗੋਬਿੰਦ ਰਾਏ ਦੇ ਦਰਸ਼ਨ ਕਰਨ ਦੀ ਉਮੰਗ ਪੈਦਾ ਹੁੰਦੀ ਤਾਂ ਉਹ ਖਿਚੜੀ ਤਿਆਰ ਕਰਕੇ ਗਰੀਬਾਂ ਨੂੰ ਖੁਆਉਂਦੀ।
ਉਸ ਨੂੰ ਪ੍ਰਤੱਖ ਉਹਨਾਂ ਦੇ ਦਰਸ਼ਨ ਹੋ ਜਾਂਦੇ। ਇਸ ਤਰ੍ਹਾਂ ਮਾਈ ਆਪਣੇ ਆਖਰੀ ਸਵਾਸਾਂ ਤੱਕ ਗੋਬਿੰਦ ਰਾਏ ਦੇ ਦਰਸ਼ਨ ਕਰਕੇ ਨਿਹਾਲ ਹੁੰਦੀ ਰਹੀ। ਉਹ ਹਾਂਡੀ ਜਿਸ ਵਿੱਚ ਮਾਈ ਨੇ ਸਾਹਿਬਜ਼ਾਦੇ ਲਈ ਖਿਚੜੀ ਤਿਆਰ ਕੀਤੀ ਸੀ, ਹੁਣ ਗੁਰਦੁਆਰਾ ਹਾਂਡੀ ਸਾਹਿਬ ਵਿੱਚ ਸੰਭਾਲ ਕੇ ਰੱਖੀ ਹੋਈ ਹੈ।